ਪੰਜਾਹ ਕਹਿ ਦੋ।
ਚੌਂਹਠ ਸੌ ਪੰਜਾਹ ਹੋ ਗਏ ਜੀ ਨਿਤਿਨ ਦੇ।
ਬੁੱਲੀ ਜਾ ਬਿੱਲੂਆ ਹੁਣ ਚੱਲਣੀ।
ਹਾਂਜੀ, ਬੋਲ ਬਿੱਲੂ।
ਇੱਧਰ ਪੁੱਛ ਰਿਹਾ ਆ ਤੁਹਾਡੇ ਗਵਾਂਢ ਦੇ ਅੰਕੂ ਨਹੀਂ ਬੋਲਦਾ ਨਹੀਂ ਹੁਣ।
ਚੌਂਹਠ ਸੌ ਪੰਜਾਹ ਰੁਪਏ। ਉਹ ਬੋਲੂਗਾ ਫਿਰ ਆਪੇ, ਹੁਣ ਮੈਨੂੰ ਕਹਿ ਕੇ ਬੁਲਾਉਣਾ ਪਊ ਇਹਨੂੰ।
ਹਾਂ, ਕਹਿਣੇ ਵਾਲਾ ਤੂੰ ਤੰਗ ਦਾ ਇਹ।
ਚੌਂਹਠ ਸੌ ਪੰਜਾਹ ਰੁਪਏ। ਬੋਲ ਵੀ ਬੋਲ ਅੰਕੂ। ਅੰਗਪਾਲ ਮਾਲ ਬਹੁਤ ਵਧੀਆ, ਰੰਗ ਦਾ ਦੇਖ ਲੈ ਕਿੰਨਾ ਟੌਪ ਦਾ। ਚੌਂਹਠ ਸੌ ਪੰਜਾਹ,
ਪਚਵੰਜਾ
ਪਚਵੰਜਾ ਨਿਤਿਨ, ਚੌਂਹਠ ਸੌ ਪਚਵੰਜਾ, ਸੱਠ, ਸੱਠ ਦੀਆਂ ਦੋ ਬੋਲੀਆਂ, ਪੈਂਹਠ, ਸੱਤਰ, ਪੈਂਹਠ ਸੌ ਰੁਪਏ, ਪੰਜ, ਸਾਢੇ ਪੈਂਹਠ ਸੌ, ਪੈਂਹਠ ਸੌ ਪੰਜਾਹ ਹੋ ਗਏ ਇੱਧਰ।
ਪੈਂਹਠ ਸੌ ਦੇ ਦੋ।
ਕਹਿਤਾ ਪ੍ਰਧਾਨ ਹੀ ਚੱਲਦੀ ਐ ਤਾਂ।
ਪੈਂਹਠ ਸੌ ਪੰਜਾਹ ਰੁਪਏ ਹੈਂ, ਪੈਂਹਠ ਸੌ ਪੰਜਾਹ ਬੋਲਦਾ ਹੀ ਕੋਈ? ਪਚਵੰਜਾ, ਹੁਣ ਬੋਲ, ਤੇਰੇ ਕਹੇ ਤੋਂ ਬੋਲੂ।
ਹਾਂ, ਨਿਕਲ ਗਿਆ ਤੂੰ।
ਕਿੰਨਾ ਫਿਰ ਮੈਂ ਉੱਠੀ ਨਹੀਂ ਹੈਗੀ, ਐ ਕਿਉਂ ਕਰਦਾ? ਲਾਂਬਾ ਨਾ ਦੇ ਇਸ ਤਰ੍ਹਾਂ।
ਹੁਣ ਪਚੱਤਰ ਕਹਤੇ, ਪੈਂਹਠ ਸੌ ਪਚੱਤਰ ਕਹਤੇ ਫਿਰ ਮੈਂ।
ਐ ਤੂੰ, ਹਾਂ, ਤੂੰ ਇਹ ਕੁਝ ਬੋਲਦੇ ਪ੍ਰਧਾਨ ਤੇਰਾ ਅੱਜ।
ਉੱਠੀ ਨਹੀਂ ਤੇਰੀ ਯਾਰ।
ਪੈਂਹਠ ਸੌ ਪਚੱਤਰ, ਪੈਂਹਠ ਸੌ ਪਚੱਤਰ ਵੀਰ ਜੀ ਬੋਲਦਾ ਕੋਈ? ਪੈਂਹਠ ਸੌ
ਤੇਰਾ ਢਿੱਡ ਦੁਖਦਾ ਹੈ।
ਹਾਂ, ਬੋਲਦਾ, ਤੂੰ ਬੋਲੀ ਜਾਂਦਾ।
ਮਾਰੀ ਜਾਂਦਾ ਪਕਾਈ।
ਪੈਂਹਠ ਸੌ ਪਚੱਤਰ। ਹਾਂਜੀ ਵੀਰ ਜੀ, ਪੈਂਹਠ ਸੌ ਪਚੱਤਰ ਬੋਲੋਗੇ ਕੋਈ?
ਤੂੰ ਵਿੱਚ ਕਿਉਂ, ਤੂੰ ਕਿਉਂ ਵਿੱਚ ਬੋਲਦਾ ਹੈਗਾ?
ਪੈਂਹਠ ਸੌ ਪਚੱਤਰ ਨਿਤਿਨ ਦੇਖ ਲੈ ਬਾਈ, ਬੋਲੇਗਾ ਬਾਈ ਨਿਤਿਨ?
ਨਾ ਜੀ ਨਾ, ਤੈਨੂੰ ਬੋਲਣਾ।
ਪੈਂਹਠ ਸੌ ਪਚੱਤਰ, ਤੀਹ।
ਉਹ ਐਂ ਕਹਿੰਦੇ ਹੁੰਦੇ ਨੇ ਵੀ ਤੁਸੀਂ ਦੇਖੋ ਪਚੇਦਰਾ ਉਹਦੀ ਹੈਲਪ ਨੂੰ ਨੇ, ਜੇ ਤੂੰ ਕੱਟ ਲੂ ਤੁਹਾਨੂੰ ਲੱਗੂਗਾ।
ਇਹ ਕਿੰਨੇ ਲੱਗੀ ਬਾਬੂ ਜੀ? ਪੈਂਹਠ ਸੌ ਪਚੱਤਰ ਨੂੰ, ਪੈਂਹਠ ਸੌ ਪਚੱਤਰ ਨੂੰ ਜੀ ਸੁਨਾਮ ਮੰਡੀ ਦੇ ਵਿੱਚ ਮੂੰਗੀ ਦਾ ਰੇਟ। ਬਾਕੀ ਤੁਹਾਨੂੰ ਅੱਗੇ ਦੱਸਾਂਗੇ ਵੀ ਹੋਰ ਕੀ ਕੀ ਅਪਡੇਟ ਆਉਂਦੀ ਹੈ। ਆਜੋ ਜੀ, ਹੁਣ ਚੱਲਦੇ ਹਾਂ ਅੱਗੇ। ਜਿਹੜੀ ਉਧਰ ਮੂੰਗੀ ਪਈ ਆ ਵੀ ਉਹਦਾ ਕੀ ਰੇਟ ਵਗੈਰਾ ਚੱਲ ਰਿਹਾ ਹੈਗਾ, ਉਹ ਦਿਖਾਉਣੇ ਆ ਤੁਹਾਨੂੰ ਅਪਡੇਟ। ਜਿਵੇਂ ਉਹ ਲੱਗੀ ਆ ਪੈਂਹਠ ਸੌ ਪਚੱਤਰ ਨੂੰ, ਤੇ ਇਦੋਂ ਅੱਗੇ ਮੂੰਗੀ ਦੀ ਢੇਰੀ ਆ ਗਈ ਇੱਕ, ਇਹਦਾ ਦੇਖਦੇ ਆ ਵੀ ਕੀ ਰੇਟ ਵਗੈਰਾ ਚੱਲਦਾ।
ਜੀ ਤੇਰੇ ਆ? ਤੇਰੀ ਜਰਦ ਨੂੰ ਮੰਦੀ ਦੇ ਦੇਂਗੇ ਚੈੱਕ, ਪਹਿਲਾਂ ਕਿਉਂ ਦਿੰਦਾ ਸਾਨੂੰ? ਤੂੰ ਵੀ ਦਿਖਾਉਣਾ ਕੀ ਆ
ਇਹ ਤਾਂ ਹੀ ਤਾਂ ਪਹਿਲਾਂ ਦਿੰਦਾ ਹੈਗਾ।
ਓਏ ਮੈਂ ਕਿਹਾ ਦੁਬਾਰਾ ਤੇਲ ਫੂਕਾਂਗੇ, ਇੱਕ ਵਾਰੀ ਲੋਟ ਹੈ।
ਹੈ? ਦੁਬਾਰਾ ਤੇਲ ਕਾਹਨੂੰ ਹੈ? ਤੇਰੀ ਤੇਰੀ ਵਾਲੇ ਚੈੱਕ ਦਿੰਦਾ ਤੂੰ।
ਇੱਕ ਵਾਰੀ ਪੂਰਾ ਕਰ ਕੰਮ।
ਉਹ ਇੱਕ ਵਾਰੀ ਲੋਟ ਹੈ।
ਤੂੰ ਗਲਤ ਹੈ ਤੇਰੀ ਗੱਲ ਇਹ। ਜਦੋਂ ਬੋਲੀ ਤੇ ਮਾਲ ਲੈ, ਤੂੰ ਤਾਂ ਚੈੱਕ
ਓਏ ਇਹਦਾ
ਪੱਖੇ ਤੇ ਪੱਖਾ ਮੈਂ ਬਿੱਲੂ ਵੀਰੇ, ਪੱਖੇ ਤੇ ਪੱਖਾ,
ਦਿੱਤਾ ਵੀ, ਤੂੰ ਤਾਂ ਕੁਝ ਵੀ ਬੋਲ ਸਕਦਾ। ਹਾਂ
ਪੱਖੇ ਤੇ ਪੱਖਾ ਲਾ ਦੀ ਹੋਰ ਦਾ।
ਇਹ ਸਿੰਗਲ ਕੱਲਾ ਹੀ ਪੱਖਾ।
ਗੋਪਾਲ ਕਹਿੰਦਾ ਚੈੱਕ ਬਣਾਇਆ, ਅਗਲਾ ਕੁਝ ਵੀ ਕਹਿ ਸਕਦਾ ਹੁਣ।
ਨਾ ਨਾ, ਡਬਲ ਪੱਖਾ ਲਾਣਾ, ਪੱਖਾ ਡਬਲ ਲਾਣਾ ਪਚਵੰਜਾ ਸੌ ਰੁਪਏ।
ਪੱਖੇ ਨਾਲ ਪੱਖਾ ਜੋੜ ਕੇ ਲਾ ਦੇ ਪਚਵੰਜਾ ਸੌ ਰੁਪਏ ਬਾਬੂ ਦਾ ਭਾ।
ਕਹਿੰਦੇ ਵੀ ਡਬਲ ਪੱਖਾ ਲਾ ਕੇ ਪਚਵੰਜਾ ਸੌ ਰੁਪਈਆ।
ਹੋਰ ਹੋਰ
ਪਚਵੰਜਾ ਸੌ ਇਹਦਾ ਖਰੋਟਾ ਵਰਗੀ ਬਣ ਹੱਥ ਨੂੰ
ਜਿਹਨੇ ਲੈਣਾ
ਹਾਂ, ਬਣ ਜੂਗੀ।
ਹੈ।
ਉਹਦੇ ਕਰਿਆਨੇ ਵਾਲੇ ਦੇ ਵੇਚ ਹੀ ਆ ਪੰਜ ਗੱਲ ਪੰਜ ਹੈ
ਪੰਜ ਰੁਪਏ ਨਾਲ ਲੈ ਜਾ ਕੇ ਬਾਬੂ, ਪੰਜ, ਪਚਵੰਜਾ ਸੌ ਪੰਜ, ਪੱਚੀ, ਤੀਹ,
ਤੀਹ
ਪੰਜਾਹ
ਪੰਜਾਹ, ਪਚਵੰਜਾ,
ਪਚਵੰਜਾ
ਉਧਰ ਪੁੱਛੋ ਬਾਹਰ,
ਪਚਵੰਜਾ, ਪਚਵੰਜਾ, ਪਚਵੰਜਾ ਹੀ ਹੋਇਆ।
ਪਚਵੰਜਾ ਪਚਵੰਜਾ ਤਾਂ ਹੋਇਆ।
ਬਾਬੂ ਦਾ ਛਪੰਜਾ ਸੌ ਲੈ ਕਹਿਤਾ ਬਾਈ ਬਾਬੂ ਨੇ।
ਪੰਜ ਗੱਲ ਪੰਜ।
ਚੱਕ।
ਦਸ ਹੋ ਗਏ, ਪੰਦਰਾਂ, ਪੰਜਾਹ
ਉਧਰ ਪੁੱਛੋ ਉਧਰ।
ਉਧਰ ਪੁੱਛੋ ਇੱਕ ਵਾਰ।
ਇੱਧਰ ਬਾਬੂ ਦਾ ਪੰਜਾਹ ਹੈ।
ਹਾਂਜੀ, ਛਪੰਜਾ ਸੌ ਪੰਜਾਹ ਹੋਏ ਨੇ।
ਇਹਨੂੰ ਘੇਰਾ ਵੀ ਨਹੀਂ ਪੱਖਾ ਲੱਗਿਆ ਮੈਨੂੰ ਤਾਂ ਲੱਗਦਾ ਹੈ ਉਹ।
ਉਹ ਦੇਖ, ਇਹ ਤਾਂ ਇੰਨੀ ਫਿਰ
ਨਾ ਨਾ, ਉਹ ਦੇਖੋ ਜੀ ਤੁਹਾਡੇ ਸਾਹਮਣੇ।
ਓਏ ਅਸਲ 'ਚ ਇਹ
ਇਹ ਪੱਖੇ ਦੇ ਪੱਖਾ ਹੈ।
ਸੱਠ ਬਾਬੂ,
ਗਿੱਲੇ ਕਰਕੇ ਅੰਕੂ ਨਿਕਲਦਾ ਨਹੀਂ,
ਇਹ ਨਿਕਲਦੇ ਹੀ
ਗਿੱਲੇ ਕਰਕੇ।
ਚੱਕਰ ਤਾਂ ਇਹ ਹੈ।
ਬਾਬੂ ਸੱਠ, ਸਤਵੰਜਾ ਸੌ ਤਾਂ ਸੱਠ ਹੋਈ ਆ।
ਨਹੀਂ, ਇਹ ਬਾਅਦ ਚੋਂ ਨਿਕਲੇ ਹੀ ਤਾਂ ਗੱਲ ਉੱਤੇ ਕਰਦੀ ਸਾਡੇ ਜਿਹੜੀ। ਕਿੰਨੇ ਹੋ ਗਏ?
ਸਤਵੰਜਾ ਸੱਤ ਸਤਵੰਜਾ ਸੌ, ਇੱਧਰ ਸਤਵੰਜਾ ਸੌ ਹੋ ਗਈ ਬਾਬੂ ਦੀ।
ਉਹ ਛਪੰਜਾ ਸੱਠ ਹੈ।
ਸਤਵੰਜਾ ਸੌ ਜੀ। ਪੰਜ,
ਦਸ,
ਚਲੋ ਚੰਦਨ ਤੋਂ ਪੁੱਛ।
ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ।
ਵੀਹ, ਤੀਹ,
ਮੈਂ ਆਪੇ ਰੁਕ ਜੂਗਾ ਜਿੱਥੇ ਮੈਨੂੰ ਮੰਨ।
ਚਾਲੀ,
ਚਾਲੀ ਬਾਬੂ, ਚਾਲੀ
ਆਲਾ ਕਹਿੰਦਾ ਮੈਂ ਆਪੀ ਡੁੱਬ ਜੂ ਜਿੱਥੇ ਭਾ ਜਾਂਦਾ ਆ, ਬੋਲੀ ਚੱਲ।
ਆ ਬੋਲੀ ਆ। ਪੰਤਾਲੀ, ਪੰਜਾਹ, ਪਚਵੰਜਾ, ਪਚਵੰਜਾ,
ਜਿੱਥੇ ਭਾ ਜਾਂ ਲੱਗਿਆ ਲਊਗੀ ਜੀ ਵੱਡੇ ਭਾਈ।
ਐ ਨਹੀਂ, ਉਹਨਾਂ ਨੂੰ ਕੀ ਪਤਾ ਲੱਗਦਾ ਤੁਸੀਂ ਐ ਨਹੀਂ, ਇਹ ਨਹੀਂ ਗੱਲ ਬਣਦੀ।
ਹੈ ਸੱਠ,
ਉਹਦਾ ਫਾਇਦਾ ਕੀ ਹੈ?
ਪਚਵੰਜਾ ਸੌ ਸੱਠ ਹੈ।
ਪਚਵੰਜਾ ਸੌ ਸੱਠ, ਪੈਂਹਠ, ਸੱਤਰ, ਪਚੱਤਰ, ਅੱਸੀ, ਪਚਾਸੀ,
ਨੱਬੇ।
ਛੇ ਹਜ਼ਾਰ।
ਛੇ ਹਜ਼ਾਰ ਆ ਕਰਤਾ ਬਾਬੂ ਨੇ ਖੁਸ਼ ਹੋਏ।
ਲਓ ਵੀ ਛੇ ਹਜ਼ਾਰ।
ਉਹ ਪੁੱਛੋ ਪੰਜ ਰੁਪਏ
ਛੇ ਹਜ਼ਾਰ ਦੀ ਆ ਦੇ ਤਾਂ ਯਾਰਾ।
ਕਰ ਤੀਰ ਕਾ ਚੰਦਨ ਕਲੀ ਲਿਖਦੇ, ਚੰਦਨ ਕਲੀ ਲਿਖਦੇ।
ਛੇ ਹਜ਼ਾਰ ਵਿਕ ਗਈ ਜੀ, ਛੇ ਹਜ਼ਾਰ।
ਲਓ ਵੀ ਆਹ ਲੱਗੀ ਆ ਢੇਰੀ ਜਿਹੜੀ ਬਾਈ ਛੇ ਹਜ਼ਾਰ ਰੁਪਈਆ।
ਹਾਂ, ਮੈਂ ਇੱਧਰ ਆ।
ਤੇ ਆਹ ਬਾਊ ਨੇ ਰੇਟ ਲਾਇਆ, ਬੰਦਾ ਬਹੁਤ ਬੰਦਾ ਬਹੁਤ ਦਲੇਰ ਹੈ।
ਜਾ, ਮੈਂ ਉਰੀ ਖੜਾ, ਮੈਂ ਜਾਣਾ ਨਹੀਂ ਕਿਤੇ। ਮੈਂ ਕਿਹੜਾ ਢੇਰੀ ਲੈਣੀ ਆ ਹੋਰ।
ਪਚਵੰਜਾ ਸੌ ਤੋਂ ਸ਼ੁਰੂ ਹੋਈ ਤੀ, ਛੇ ਹਜ਼ਾਰ ਤੱਕ ਪਹੁੰਚ ਗਈ ਬਾਈ। ਆ ਜਾਓ ਕਰਾ। ਮੱਕੀ ਵੀ ਆਈ ਆਈ ਵੀ ਇੱਥੇ, ਮੱਕੀ ਦਾ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਸੁਨਾਮ ਮੰਡੀ ਦਾ ਰੇਟ ਆ ਇਹ। ਤੇ ਹੋਰ ਅੱਗੇ ਕੀ ਬਣਦਾ, ਜਿਵੇਂ ਉਹ ਢੇਰੀ ਪਈ ਆ, ਉਹ ਢੇਰੀ ਤੇ ਪਹੁੰਚ ਗਈਆਂ ਸੰਗਤਾਂ, ਉਹਦਾ ਦਿਖਾਉਣਾ ਤੁਹਾਨੂੰ ਕੀ ਬਣਦਾ। ਲਓ ਜੀ, ਹੋਣ ਲੱਗੀ ਚੈਕਿੰਗ।
ਪੱਖਾ ਲੱਗਿਆ ਨਹੀਂ ਉਹਦਾ ਨਾਲ ਹੀ।
ਪੱਖਾ ਲੱਗਿਆ ਇੱਕ ਤਾਂ ਲੱਗਿਆ।
ਉਹ ਤਾਂ ਲੱਗਿਆ ਦੇਖੋ।
ਕਿਹਦੇ ਸੀ ਨਾਲ ਉਹ ਇਹਨੂੰ ਪੱਖਾ ਲਾਇਆ ਨਹੀਂ, ਸਾਨੂੰ ਪੱਖੇ ਪੱਖਾ ਲਾ ਦੂ, ਪੱਖੇ ਤੇ ਪੱਖਾ ਲਾ ਇਹ ਭਾਈ ਜੀ।
ਉਹ ਪਹਿਲਾਂ ਪੱਖਾ ਲੱਗਿਆ ਵਾ ਇਹਨੂੰ, ਉਹ ਇਹਦੇ ਵਿੱਚੋਂ ਨਿਕਲਿਆ ਹੋਇਆ ਵੇਸਟੇਜ।
ਰੇਟ ਵੀ ਰੱਖਦੇ ਹੁਣ ਫਿਰ,
ਤੇ ਹੁਣ ਚੱਲ ਰਹੀ ਆ ਰੇਟ ਦੀ ਗੱਲ
ਉਹ ਰੇਟ ਵੀ ਰੱਖਦੇ ਹੁਣ ਮੈਂ ਕਿਹਾ।
ਵੀ ਕੀ ਬੋਲੀ ਲੱਗ ਰਹੀ ਹੈ ਇਹਦੀ।
ਬਾਹਠ ਸੌ ਜੀ, ਤਰੇਹਠ ਸੌ,
ਤਰੇਹਠ ਸੌ।
ਇਹਦੀ ਸ਼ੁਰੂ ਹੋਈ ਆ ਬਾਹਠ ਸੌ ਤੋਂ, ਵੀ ਜਮਾਂ ਸੁੱਕਾ ਮਾਲ ਹੈ।
ਹਾਂਜੀ, ਪੰਜਾਹ, ਪਚਵੰਜਾ, ਚੌਂਹਠ ਸੌ, ਪੰਜ, ਪੰਜਾਹ, ਪਚਵੰਜਾ,
ਹਾਂਜੀ ਜੀ, ਹਾਂਜੀ ਮਿਸਤਰੀ ਜੀ। ਹੈਲੋ।
ਪਚਵੰਜਾ, ਸੱਠ,
ਸੱਠ ਹੋ ਗਿਆ ਇੱਧਰ।
ਹਾਂਜੀ।
ਪੈਂਹਠ, ਪੈਂਹਠ, ਸੱਤਰ, ਪਚੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪਚਾਨਵੇਂ, ਪੈਂਹਠ ਸੌ, ਪੈਂਹਠ ਸੌ,
ਹੈਲੋ। ਹਾਂਜੀ ਮਿਸਤਰੀ ਜੀ। ਵਧੀਆ ਜੀ, ਵਧੀਆ।
ਪੈਂਹਠ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ ਕਹਿੰਦੀ
ਤੇ ਉਹ ਪੰਦਰਾਂ ਵਾਸਤੇ ਗਏ ਜੀ। ਤੇ ਪੇਮੈਂਟ ਗੂਗਲ ਪੇ ਕਿਵੇਂ ਕਿਵੇਂ ਕਰੋਗੇ? ਇੱਕ ਮਿੰਟ। ਆਓ ਫਿਰ ਕੋਈ ਗੱਲ ਨਹੀਂ ਫਿਰ। ਇਹ ਦੁਕਾਨ ਤੇ ਤੁਸੀਂ ਹੁਣ
ਪੰਜਾਹ।
ਲਓ ਜੀ, ਇਹਦਾ ਹੋਇਆ ਪੈਂਹਠ ਸੌ ਪੰਜਾਹ ਰੁਪਏ। ਇਹਦਾ ਜਮਾ ਸੁੱਕੀ, ਇਹਦਾ ਜਮਾ ਸੁੱਕੀ ਹੋਣ ਕਰਕੇ ਰੇਟ ਲੱਗਿਆ ਪੈਂਹਠ ਸੌ ਪੰਜਾਹ ਰੁਪਏ ਜੀ।
ਸੁੱਕੀ ਆ ਫੇਰ ਬਈ ਇਹ ਹੈਗਾ ਦੋ।
ਠੀਕ ਹੈ, ਉਹਦਾ ਵੀ ਕਰਾਂਗੇ ਕਵਰ ਕੱਲ ਕੋਲ ਨੂੰ ਜਾਂ ਕੋਈ ਉਹ ਜਦੋਂ। ਲਓ ਜੀ, ਇਹ ਤੋਂ ਬਾਅਦ ਆ ਗਈ ਅਗਲੀ ਢੇਰੀ, ਮਨੋਹਰ ਲਾਲ ਐਂਡ ਸੰਜ। ਇਹ ਬੀ ਏ ਤੇ ਆ ਕਹਿੰਦੇ ਕਿਸਾਨ ਟਰੇਡਿੰਗ ਕੰਪਨੀ ਆੜਤੀ। ਚਾਰ ਹਜ਼ਾਰ ਤੋਂ ਸ਼ੁਰੂ ਹੋਈ ਹੈ ਜੀ।
ਪੰਜ ਹਜ਼ਾਰ ਕੇ ਹੈ।
ਨਾ, ਪੰਜ ਹਜ਼ਾਰ।
ਪੰਜ ਪੰਜ ਹਜ਼ਾਰ ਪੰਜ
ਪੰਜ ਹਜ਼ਾਰ ਪੰਜ ਜੀ। ਦਸ ਜੀ।
ਓਏ ਡਬਲ ਪੱਖਾ ਲੈ ਸਮਝ ਗਿਆ ਨਾ ਕਿਵੇਂ? ਠੀਕ ਹੈ ਨਾ, ਪੱਖੇ ਦੇ ਵਿੱਚ ਪੱਖਾ ਪੰਜ ਵਜੇ ਲਾਣਾ, ਇੱਕ ਪੱਖੇ ਦੇ ਵਿੱਚ ਪਾ ਕੇ ਇੱਕ ਉਹਦੇ ਉੱਪਰ ਲਾ ਦੀ, ਠੀਕ ਹੈ ਨਾ?
ਦੇਖ ਭਾਈ, ਆ ਪੱਖਾ ਲੱਗਿਆ
ਪੰਜ ਹਜ਼ਾਰ ਦਸ ਜੀ।
ਪੰਦਰਾਂ ਜੀ।
ਇਕਵੰਜਾ ਸੌ।
ਇਕਵੰਜਾ ਸੌ ਜੀ। ਪੰਜ ਜੀ।
ਕੀ ਰੇਟ ਹੋ ਗਿਆ?
ਪਚਵੰਜਾ ਜੀ।
ਬਵੰਜਾ ਸੌ।
ਪਚਵੰਜਾ ਸੌ ਹੋਇਆ, ਪਚਵੰਜਾ ਸੌ।
ਬਵੰਜਾ ਸੌ ਜੀ। ਬਵੰਜਾ ਸੌ। ਬਵੰਜਾ ਸੌ ਹੋ ਗਈ।
ਪੰਜ ਕਹ ਲਓ।
ਇਕਾਹਠ ਸੌ। ਇਕਾਹਠ ਸੌ ਜੀ, ਇਕਾਹਠ ਸੌ। ਛੇ ਹਜ਼ਾਰ ਜੀ।
ਇਹ ਕਹਿੰਦੇ ਲਊਗੀ ਹੁਣ ਤਾਂ
ਲਓ ਵੀ ਛੇ ਹਜ਼ਾਰ ਤੇ ਪਹੁੰਚ ਗਈ ਕਹਾਣੀ।
ਹੈ
ਛੇ ਹਜ਼ਾਰ ਜੀ।
ਪੈਂਦਾ ਫੜਦੇ ਸੁੱਕ ਜੂ ਇੰਨਾ ਮਾਲ ਲੈ ਲੈ ਤਾਂ ਲੈ। ਪੰਜ ਕਹਿ ਲਓ ਜੀ।
ਪੰਜ ਜੀ, ਦਸ, ਪੰਦਰਾਂ, ਵੀਹ, ਪੱਚੀ, ਇਕਾਹਠ ਸੌ ਜੀ, ਇਕਾਹਠ ਸੌ।
ਤੁਸੀਂ ਪੰਜ ਸੌ ਘਟਾ ਕੇ ਬੋਲ ਦੋ ਸੱਤ ਵਾਲੀ ਚੋਂ ਤਾਂ ਕੀ ਆ।
ਪੰਜ,
ਪੰਜ ਜੀ, ਦਸ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਚੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਬਾਹਠ ਸੌ ਜੀ।
ਪੱਚੀ, ਪੈਂਤੀ, ਪੰਤਾਲੀ, ਪਹਿਲੀ ਗੱਲ ਤਾਂ ਇਹ ਹੈ, ਵੈਸੇ ਮੌਸਮ ਠੀਕ ਹੈ, ਜੇ ਖਰਾਬ ਹੋ ਗਿਆ ਤੇਰੀ ਤੁਸੀਂ ਆਪਾਂ ਕੰਡੀਸ਼ਨ ਕਰੀਏ ਨਾ, ਫਿਰ ਕੈਂਸਲ ਹੋਊਗੀ ਬਾਅਦ ਚੋਂ।
ਉਹ ਤਾਂ ਮੀਂਹ ਆ ਗਿਆ ਤਾਂ ਫਿਰ ਕੈਂਸਲ ਹੈ।
ਹਾਂ, ਗੱਲ ਪਤਾ ਕੀ ਆ, ਆਪਾਂ ਬੋਲ ਤਾਂ ਪੰਜ ਵਜੇ ਦੀ ਕੰਡੀਸ਼ਨ ਨਾਲ ਰਹੇ ਆ।
ਜੇ ਪਾਣੀ ਲੱਗ ਗਿਆ ਬਸ ਕੈਂਸਲ ਹੈ ਜੇ ਢੇਰੀ ਨੂੰ ਪਾਣੀ ਲੱਗ ਗਿਆ ਤਾਂ ਕੈਂਸਲ ਢੇਰੀ।
ਗੱਲ ਕਰੀ ਸਿਆਣੀ ਹੈ।
ਪਾ- ਪਾਣੀ ਕੀ ਲੱਗਿਆ, ਕੰਡੀਸ਼ਨ ਪੰਜ ਵਜੇ ਦੇ ਹਿਸਾਬ ਨਾਲ ਬੋਲ ਰਹੇ ਆ। ਜੇ ਮੀਂਹ ਅੱਧੇ ਘੰਟੇ ਹੋ ਗਏ ਨੇ, ਤਰਪਾਲ ਪਾ ਦੀ ਫੇਰ ਕੌਣ ਭਰਾਊ?
ਲਾਲਾ ਜੀ, ਅਗਲੀਆਂ ਕੰਡੀਸ਼ਨਾਂ ਤੁਹਾਡੀਆਂ ਨੇ, ਸਾਨੂੰ ਕੋਈ
ਫਿਰ ਢੇਰੀ ਕੈਂਸਲ ਹੈ ਜੀ, ਫਿਰ ਕੀ ਹੈ? ਸਾਰਿਆਂ ਵਾਸਤੇ ਤਾਂ
ਨਹੀਂ, ਪਤਾ ਕੀ ਹੈ, ਪਤਾ ਗੱਲ ਕੀ ਆ, ਆਪਾਂ
ਸਾਰਿਆਂ ਵਾਸਤੇ ਕੀ ਗੱਲਬਾਤ ਆ।
ਕੰਡੀਸ਼ਨ ਸਾਰਿਆਂ ਵਾਸਤੇ
ਜਿਹੜੀ ਤੁਸੀਂ ਖੋਲ ਲੋਗੇ ਸਾਨੂੰ ਮਨਜ਼ੂਰ ਆ ਜੀ।
ਆੜਤੀ ਨੂੰ ਪਹਿਲਾਂ ਕਹਿ ਦਈਏ ਕਿਉਂ ਗੋਪਾਲ?
ਬਿਲਕੁਲ।
ਇਹ ਗੱਲ ਕੈਂਸਲ ਹੈ ਢੇਰੀ ਉਹ।
ਬੋਲ ਤਾਂ ਮੈਂ ਪੰਜ ਵਜੇ ਦੇ ਹਿਸਾਬ ਨਾਲ ਰਿਹਾ, ਮੀਂਹ ਪੈ ਗਿਆ ਵਿਚਾਲੇ ਫੇਰ ਔਖਾ ਹੋਊ, ਤੁਸੀਂ ਉਹ ਦੇਖੋ।
ਹੂੰ, ਸਹੀ ਗੱਲ ਹੈ।
ਹਾਂ, ਫਿਰ ਉਹੀ ਗੱਲ ਕਰ ਰਹੇ ਆ।
ਬਿਲਕੁਲ।
ਚਲੋ ਚਲੋ, ਹੁਣ ਕੀ ਰੇਟ ਦੀ ਬੋਲੀ ਹੈ?
ਕਿੰਨੇ ਦੀ ਬੋਲੀ ਹੁਣ?
ਬਾਹਠ ਸੌ ਜੀ।
ਵੀ ਜੇ ਮੀਂਹ ਮੂੰਹ ਆ ਗਿਆ, ਮੀਂਹ ਨਾਲ ਗਿੱਲਾ ਗੁੱਲਾ ਹੋ ਜਾਂਦਾ, ਮਾਲ ਖਰਾਬ ਹੋ ਜਾਂਦਾ।
ਹੋਰ ਫਿਰ ਖਰਾਬ ਹੋ
ਹਾਂ, ਦੁਬਾਰ ਨੂੰ ਬੋਲੀ
ਹਾਂ, ਬਿਲਕੁਲ
ਜਾਂਦਾ ਮਾਲ।
ਕਰਾ ਲੈ ਕਰੰਟ ਤੇ ਸਾਡੀ ਢੇਰੀ ਕੈਂਸਲ ਹੈ ਵੀ, ਮੇਰੇ ਤੈਨੂੰ ਪਹਿਲਾਂ ਦੱਸ।
ਬਿਲਕੁਲ।
ਤਾਂ ਬਾਰਾਂ ਸੌ ਪੱਚੀ ਹੋ ਗਏ ਨੇ ਜੀ।
ਬਾਹਠ ਸੌ ਪੱਚੀ ਜੀ। ਤੀਹ, ਪੰਤਾਲੀ, ਪੰਜਾਹ, ਪਚਾਨਵੇਂ, ਤਰੇਹਠ ਸੌ ਜੀ।
ਪੰਤਾਲੀ, ਪਚਾਨਵੇਂ।
ਤਰੇਹਠ ਸੌ ਜੀ।
ਪੰਜ ਕਹਿ ਦੋ, ਪੰਜ ਕਹਿ ਦੋ।
ਪੰਜ, ਦਸ, ਵੀਹ, ਪੱਚੀ, ਤੀਹ, ਪੈਂਤੀ, ਪਚਾਨਵੇਂ,
ਗੋਪਾਲ ਦੇ ਪਚਾਨਵੇਂ।
ਚੌਂਹਠ ਸੌ ਹੋ ਗਿਆ
ਪੰਜ ਜੀ, ਦਸ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਚੱਤਰ, ਅੱਸੀ, ਪਚਾਨਵੇਂ, ਪੈਂਹਠ ਸੌ ਜੀ।
ਬਈ, ਪੂਰਾ ਪੈਂਹਠ ਸੌ ਕਰਤਾ।
ਨਾ ਦੇਖ ਕੇ ਪਹਿਲਾਂ ਦੇਖੀ ਢੇਰੀ ਜੀ।
ਨਾ ਪਹਿਲਾਂ ਦੇਖੀ ਲਾਲਾ ਜੀ।
ਪੰਜ ਜੀ, ਦਸ
ਹੂੰ,
ਰੇਟ ਦੇ ਹਿਸਾਬ ਨਾਲ ਦੇਖਦੇ ਨੇ।
ਜੀ, ਪੰਦਰਾਂ, ਵੀਹ, ਪੱਚੀ, ਪੱਚੀ, ਤੀਹ, ਪੈਂਤੀ, ਚਾਲੀ,
ਹਾਂ, ਇਹ ਵੀ ਪੈਂਹਠ ਸੌ ਤੋਂ ਟੱਪ ਗਈ।
ਗੋਪਾਲ ਹੀ ਹੈ, ਬੰਟੀ ਬੋਲੇ ਕਿ ਗੋਪਾਲ ਬੋਲੇ, ਇੱਕੋ ਹੀ ਨੇ ਦੋਨੇ।
ਪੰਤਾਲੀ, ਪੰਜਾਹ, ਪੈਂਹਠ ਸੌ ਪੰਜਾਹ ਜੀ।
ਜੇ ਲੋੜ ਪਈ ਤੈਨੂੰ ਕਹਿ ਦਾਂਗੇ।
ਲਓ ਵੀ, ਹੁਣ ਉਧਰ ਬਾਬੂ ਹੁਰੀਂ ਚੈੱਕ ਕਰਦੇ ਨੇ ਵੀ ਇਹ ਤੋਂ ਵੱਧ ਲਾ ਦਈਏ ਦਸ ਵੀਹ ਰੁਪਏ ਜਾਂ ਕਿਵੇਂ ਹੈ।
ਕਹਿ ਤੂੰ ਮੰਗੀ ਦਵਾਉਣ ਲੱਗੀ ਸੀ ਗੋਪਾਲ ਨਾਲ ਗੱਲ ਕਰੀ।
ਕੀ ਰੇਟ ਲੱਗੀ ਆ ਬਾਈ? ਪੈਂਹਠ ਪੈਂਹਠ ਸੌ ਪੰਜਾਹ ਨੂੰ।
ਪੈਂਹਠ ਸੌ ਪੰਜਾਹ ਜੀ।
ਠੀਕ ਆ, ਪੈਂਹਠ ਸੌ ਪੰਜਾਹ ਨੂੰ ਲੱਗੀ ਆ। ਹੱਥ ਨੇ ਪੰਜ ਵਜੇ ਕਹਿੰਦੇ ਇਹਨੂੰ ਡਬਲ ਪੱਖਾ ਲੱਗ ਕੇ ਫੇਰ ਭਰਤੀ ਕਰਨੀ ਆ। ਜੇ ਉਦੋਂ ਪਹਿਲਾਂ ਕੋਈ ਮੀਂਹ ਵਗੈਰਾ ਪੈ ਗਿਆ, ਕੁਝ ਵੀ ਹੋ ਗਿਆ ਮੰਨ ਲਓ ਵੀ, ਤਾਂ ਕਹਿੰਦੇ ਬੋਲੀ ਆ ਜਿਹੜੀ ਇਹ ਕੈਂਸਲ ਆ ਗਈ। ਤੇ ਹੁਣ ਤੁਹਾਨੂੰ ਦਿਖਾਉਣੇ ਆ ਅੱਗੇ ਵਾਲਾ ਸੀਨ ਵੀ ਅੱਗੇ ਕੀ ਹੋ ਰਿਹਾ ਹੈਗਾ। ਲਓ ਜੀ, ਅਗਲੀ ਢੇਰੀ ਚੈੱਕ ਹੋਣ ਲੱਗ ਗਈ। ਇੱਧਰ ਪੱਖਾ ਲੱਗਦਾ ਲੱਗਦਾ ਖੜਾਤਾ। ਤੇ ਇੱਕ ਢੇਰੀ ਆ ਪਈ ਹੈ, ਇੱਕ ਇੱਧਰ ਹੈ। ਕਹਿੰਦੇ ਇੱਕ ਪੱਖਾ ਲੱਗਿਆ, ਉਧਰ ਸਾਫ਼ ਕਰਿਆ ਪਿਆ।
ਚੌਂਹਠ ਸੌ ਜੀ।
ਚੌਂਹਠ ਸੌ ਤੋਂ ਬੋਲੀ ਸਟਾਰਟ ਹੋਈ ਹੈ ਇਹਦੀ।
ਹਾਂਜੀ ਬਿੱਲੂ ਰਾਮ, ਚੌਂਹਠ ਸੌ ਪੰਜ ਰੁਪਏ।
ਹੂੰ ਹੂੰ ਸਾਰਿਆਂ ਨਾਲੋਂ ਸੋਹਣੀ ਹੈ।
ਪੱਚੀ,
ਹਾਂ, ਕਹਿੰਦੇ ਮੋਟੀ ਦੇ ਹਿਸਾਬ ਤੇ ਇਹਦਾ ਰੇਟ ਲੱਗਦਾ, ਮੂੰਗੀ ਜਿੰਨੀ ਮੋਟੀ ਹੁੰਦੀ ਹੈ ਨਾ।
ਸੱਤਰ ਕਹਿ ਦੋ।
ਸੱਤਰ ਜੀ, ਪਚਾਨਵੇਂ ਜੀ, ਪੈਂਹਠ ਸੌ ਜੀ, ਪੱਚੀ
ਚੌਂਹਠ ਸੌ ਸੱਤਰ।
ਬਸ
ਰੁਪਏ ਤੀਹ ਜੀ, ਪੈਂਤੀ ਜੀ, ਚਾਲੀ ਜੀ, ਪੰਜਾਹ ਜੀ, ਸੱਤਰ ਜੀ, ਪਚਾਨਵੇਂ ਜੀ, ਛਿਆਹਠ ਸੌ ਜੀ, ਪੰਜ ਰੁਪਏ ਜੀ, ਹਾਂਜੀ ਬਾਬੂ ਜੀ, ਦਸ ਰੁਪਏ ਜੀ, ਦਸ ਜੀ, ਪੰਦਰਾਂ ਜੀ, ਵੀਹ ਜੀ, ਪੱਚੀ ਜੀ, ਤੀਹ ਜੀ, ਪੈਂਤੀ ਜੀ, ਚਾਲੀ ਜੀ, ਪੰਤਾਲੀ ਜੀ, ਪੰਜਾਹ ਜੀ, ਪਚਵੰਜਾ ਜੀ, ਸੱਠ ਜੀ, ਪੈਂਹਠ ਜੀ, ਸੱਤਰ ਜੀ, ਪਚੱਤਰ ਜੀ, ਅੱਸੀ ਜੀ, ਪਚਾਸੀ ਜੀ, ਸਤਾਹਠ ਸੌ ਜੀ, ਪੰਜ ਰੁਪਏ ਜੀ।
ਦਿੱਲੀ ਚੱਲਿਆ ਮੈਂ ਤਾਂ ਵੀਰੇ।
ਅੰਕੂ ਦੇਖ, ਸਤਾਹਠ ਸੌ ਪੰਜ ਰੁਪਏ ਬੋਲਦਾ ਜੀ ਕੋਈ?
ਸਤਾਹਠ ਸੌ ਪੰਜ।
ਹੋ ਉਹ ਹੋ ਗਈ ਜੀ, ਹੋ ਗਈ।
ਦਸ ਜੀ। ਨਾ ਨਾ, ਤਿੰਨ ਤਾਂ ਨਹੀਂ ਕਰੀ, ਚੱਲ ਕੋਈ ਨਾ ਜੀ, ਸਤਾਹਠ ਸੌ ਪੰਜ ਕੋਈ ਨਾ ਜੀ, ਤਿੰਨ
ਲਓ ਜੀ, ਆ ਹੋ ਗਈ ਸਤਾਹਠ ਸੌ ਪੰਜ ਰੁਪਈਆਂ ਨੂੰ।
ਤਿੰਨ ਤਾਂ ਕਰੀ ਨਹੀਂ, ਕੋਈ ਨਾ ਜੀ।
ਕਹਿੰਦੇ ਢੇਰੀ ਦੇ ਹਿਸਾਬ ਤੇ ਰੇਟ ਹੈਗਾ ਇਹ ਵੀ, ਜਿਵੇਂ ਜਿਵੇਂ ਕੋਈ ਵਧੀਆ ਹੁੰਦੀ ਹੈ ਜਾਂ ਕਿਵੇਂ ਉਹ ਹੁੰਦਾ ਉਵੇਂ।
ਆ ਜਦੋਂ ਇੱਕ ਦੋ ਤਿੰਨ ਕਹਿੰਦਾ ਉਦੋਂ ਪੜਾਕੇ ਦੇ ਨੂੰ ਹੋ ਜਾਂਦੀ ਹੈ। ਇਹ ਸਤਾਹਠ ਸੌ ਪੰਜ ਇਹ ਨੀਲ ਜੀ ਕਿੰਨੇ ਸੁਣੇ ਜੀ?
ਕਿਉਂ ਫੋੜ, ਇਹਦਾ ਰੇਟ ਕਿੰਨੇ ਸ਼ੁਰੂ ਹੁੰਦਾ?
ਇਹਦਾ ਇਹਦੇ ਬਰਾਬਰ ਇਹਦਾ ਜਦੋਂ ਲਿਖ ਲਈ ਹਵਾ ਹੋ ਗਈ,
ਹਾਂਜੀ ਬਾਬੂ ਜੀ ਬੋਲੋ।
ਠੀਕ ਹੈ।
ਸਾਡੇ ਹਿਸਾਬ ਨਾਲ ਤਾਂ ਹੋ ਗਈ ਉਹ।
ਚੱਲ ਕੋਈ ਨਾ, ਫਿਰ ਕੀ ਹੋ ਗਿਆ,
ਹੈ
ਇੰਨਾ ਕੁ ਤਾਂ ਆਪਾਂ ਨੂੰ ਭੇਤ ਆ ਗਿਆ।
ਖੇਤਰ ਤੋਂ ਬਾਹਰ ਆਪਾਂ।
ਨਹੀਂ, ਠੀਕ ਹੈ।
ਉਹ ਚੀਜ਼ ਆ ਵੀ ਆਪ ਨੇ ਯਕੀਨ ਨਹੀਂ ਕਰੀ, ਉਹਦੇ ਹਿਸਾਬ ਨਾਲ ਹੋਈ ਨਹੀਂ,
ਖੋਲੀ ਵੀਰੇ ਓਏ। ਹਾਂ, ਉਹਦੇ ਹਿਸਾਬ ਨਾਲ ਹੋਈ ਨਹੀਂ ਵੀ ਤੀਨ ਨਹੀਂ ਕਰੀ, ਉਹ ਹੋ ਗਈ।
ਉਹ ਹੋ ਗਈ ਹੈ।
ਆਪ ਨਹੀਂ ਲਈ ਤੈਨੂੰ
ਇਹ ਛੇ ਸੱਤ ਕੱਟੇ ਹੋਣਗੇ ਜੀ।
ਇਹ।
ਚਾਰ ਕੁਇੰਟਲ ਕਰਨਾ ਜੀ।
ਹਾਂ ਬਸ ਜੀ।
ਲਾਂਬਾ ਨਹੀਂ ਹੈ।
ਹਾਂਜੀ ਬਾਬੂ ਜੀ,
ਇੱਧਰ ਵੀ ਮੰਨ ਜਾਂਦਾ ਮੁੱਕਾ।
ਇੱਧਰ ਮਾਰ ਦੇ ਆਉਰੇ ਰਵੀ। ਬਸ ਆਈ ਆ। ਡੇਢ ਸੌ ਬੋਲੋ ਜੀ। ਕਿੰਨਾ ਜੀ? ਤਰੇਹਠ ਸੌ ਜੀ, ਤਰੇਹਠ ਸੌ ਰੁਪਏ।
ਸਾਰੇ ਉਹ ਦੇਖ ਲਓ, ਪਿੱਛੇ ਦੇਖ ਲਓ ਬੰਟੀ ਯਾਰ, ਹੁਣ ਉਧਰ ਉਹ
ਬੜਾ ਇਹਦੀ ਹੁੰਦੀ ਹੈ, ਇਹਦੀ ਨਿਬੜੋ।
ਹੋਰ ਯਾਰ ਪੰਜਾਹ ਦਾ ਕਹਦੇ ਯਾਰ, ਚਾਹੇ
ਆ ਪੰਜਾਹ ਰੁਪਏ ਹੋ ਗਏ ਬਿੱਲੂ ਦੇ ਜੀ। ਚੌਂਹਠ ਸੌ ਹੋ ਗਿਆ ਜੀ, ਚਲੋ ਚੌਂਹਠ ਸੌ।
ਤਾਂ ਪੰਜਾਹ ਫਿਰ ਕਹਦੇ
ਪੰਜਾਹ ਜੀ, ਪੈਂਹਠ ਸੌ ਜੀ, ਪੈਂਹਠ ਸੌ ਰੁਪਏ।
ਤਾਂ ਦੇਖ ਲਿਆ।
ਹਾਂਜੀ ਸੇਠ ਜੀ, ਪੰਜ ਰੁਪਏ ਜੀ, ਦਸ ਜੀ। ਦੇਖੋ ਕਲਾ ਬਾਬੂ ਜੀ, ਪੈਂਹਠ ਸੌ ਦਸ। ਮਾਲ ਵਧੀਆ ਜੀ। ਪੰਦਰਾਂ ਜੀ, ਵੀਹ ਜੀ, ਪੱਚੀ ਜੀ, ਤੀਹ ਜੀ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਚੱਤਰ, ਅੱਸੀ।
ਸਟਾਰਟ ਮਾਲ ਪਟਲਾ ਥੱਲੇ ਤੱਕ।
ਹਾਂਜੀ, ਪੈਂਹਠ ਸੌ ਅੱਸੀ ਰੁਪਏ ਜੀ।
ਆਪਣੀ ਨੇ।
ਆਪਣੀ ਨਹੀਂ ਜੀ, ਅੱਸੀ। ਹਾਂਜੀ, ਪਚਾਸੀ ਜੀ, ਨੱਬੇ ਜੀ। ਮੂੰਗੀ ਵਧੀਆ ਜੀ। ਪਚਾਨਵੇਂ ਜੀ, ਪਚਾਨਵੇਂ, ਛਿਆਹਠ ਸੌ ਜੀ, ਛਿਆਹਠ ਸੌ ਰੁਪਏ।
ਬਾਬੂ ਲੈ ਕੇ ਤਾਂ ਜਾਂਦਾ ਹੁਣ।
ਮਾਲ ਵਧੀਆ ਜੀ, ਸ਼ਾਨਦਾਰ ਹੈ। ਪੰਜ ਰੁਪਏ ਜੀ, ਛਿਆਹਠ ਸੌ ਪੰਜ ਬਾਬੂ ਜੀ।
ਪੰਜ ਨਾਲ ਚੀਜ਼ ਮਹਿੰਗੀ ਹੁੰਦੀ ਹੈ ਜੀ, ਪੰਜ ਨਾਲ ਚੀਜ਼ ਮਹਿੰਗੀ ਹੁੰਦੀ ਆ।
ਦਸ ਰੁਪਏ ਜੀ, ਦਸ ਜੀ, ਪੰਦਰਾਂ ਜੀ, ਵੀਹ ਜੀ,
ਹੋਰ ਉਹ ਚੱਕ ਕੇ ਲਿਆਉਣਾ ਸੀ ਤੌਲੀਆ ਜਿਹਾ।
ਤੀਹ ਜੀ। ਚਾਰ ਸੌ ਤੀਹ ਰੁਪਏ। ਹਾਂਜੀ, ਤੀਹ ਜੀ।
ਲਓ ਵੀ ਛਿਆਹਠ ਸੌ ਤੀਹ ਰੁਪਏ ਲੱਗਿਆ ਢੇਰੀ ਦਾ ਰੇਟ। ਕਿੰਨੇ ਵਾਹਣ ਦੀ ਲਿਆਏ ਹੋ ਜੀ? ਆਪਣੀ ਆ ਇਹ? ਕਿੰਨੇ ਵਾਹਣ ਦੀ ਲਿਆਏ ਹੋਗੇ? ਦੋ ਕਿੱਲਿਆਂ ਦੀ। ਕਿਹੜੀ ਵੈਰਾਈਟੀ ਸੀ?
ਇਹ ਚੁਤਾਲੀ ਜੀ।
ਸਟਾਰ ਚਾਰ ਸੌ ਚੁਤਾਲੀ ਹੈ, ਠੀਕ ਹੈ। ਤੇ ਲਓ ਵੀ ਆਹ ਭਰਾਵੋ ਕਹਿੰਦੇ ਵੀ ਵੀਹ ਗੱਟੇ ਨੇ, ਪੰਦਰਾਂ ਕੁਇੰਟਲ ਮੰਨ ਕੇ ਚਲੋ ਵੀ ਹੋਊ ਸਾਰੀ, ਵਿੱਚ ਕੁਛ ਝਾੜ ਝੂੜ ਵੀ ਲੱਗੀ ਜਾਂਦਾਗਾ।
ਦੇਖ ਲਈ ਜੀ, ਮੈਂ ਦੇਖ ਹੀ ਰਿਹਾ ਤਾਂ
ਲਿਖਿਆ ਨਹੀਂ ਹੈ ਉਰੇ ਤਾਂ ਆ ਦੇਖ ਲੈ।
ਇਸੇ ਇਸੇ ਜਿਆਦਾ ਵੱਢ
ਉਹ ਖੜਤਾ ਜਾ ਲੈ।
ਮਸ਼ੀਨ ਦੀ ਜਿਆਦਾ ਕਰਿਆ ਹੈ ਕੰਮ ਇਹ।
ਓ ਯਾਰ ਤੂੰ ਆ ਦੇਖ ਲੈ, ਚੂਰਾ ਪਿਆ।
ਨਹੀਂ ਨਹੀਂ ਮੰਨ ਗਿਆ ਜੀ ਮੈਂ, ਮਸ਼ੀਨ ਦੀ ਜਿਆਦਾ ਕਹਿੰਦੇ ਆ ਮੂੰਗੀਆਂ ਵੀ ਹੈਗੀ ਨੇ ਜੀ, ਇਹ ਕਿੰਨੀਆਂ ਵਧੀਆ ਨੇ।
ਗੱਲਾਂ ਦੱਸ।
ਅਸਲ ਵਿੱਚ ਜਾਲੀ ਬਦਲੀ ਹੈ ਵੀਰੇ ਜੀ।
ਲੈ ਫੜ, ਤੂੰ ਐ ਕਰ, ਇੱਥੇ ਦਾਣੇ ਕੱਢ ਕੇ ਦੇਖਾਂ ਲੈ।
ਇੱਥੇ ਬਹੁਤ ਉੱਪਰੋਂ ਆਉਂਦਾ ਜੀ ਉਹ ਜਦੋਂ
ਉੱਪਰੋਂ ਨੀਚੇ ਨੂੰ ਕੀ ਲਾ ਆ ਟੁਕੜਾ ਦਾ ਜਾਊਗਾ ਤਾਂ ਮੁੱਕੀ ਚ।
ਚਲੋ ਕੋਈ ਨਾ, ਦੁਬਾਰੇ ਹੋਰ ਤਰੀਕ ਲਾ ਦਾਂਗੇ ਕਰਕੇ ਲਾ ਦਾਂਗੇ ਜੀ।
ਨਹੀਂ ਕੋਈ ਦੁਬਾਰੇ
ਕੱਢ ਦੇਗਾ।
ਜ਼ੋਰ ਤੋਂ ਲਾਵਾਂ ਕੱਢਾਂ ਕੱਢ ਦੇਣੇ।
ਨਹੀਂ ਅੱਜ ਕੱਢੇਗਾ ਫਿਰ ਅਠਾਰਾਂ ਸੌ ਲੈ ਲੂੰਗਾ।
ਲਾਲਾ ਜੀ ਪੈਂਹਠ ਸੌ ਰੁਪਏ ਬੋਲੋ, ਜਿਵੇਂ ਪੱਖਾ ਹਾਂਜੀ ਹਾਂ, ਪੈਂਹਠ ਸੌ ਰੁਪਏ। ਦੋ ਲਾ ਦਿਓ, ਪੱਖੇ ਦੋ ਲੱਗਣਗੇ ਜੀ।
ਨਹੀਂ, ਪੱਖੇ ਦੇ ਪੱਖਾ ਇਹਨੂੰ ਲਾ ਕੇ ਫਿਰ ਪੱਖੇ ਦੇ ਪੱਖਾ ਲਾ ਦੀ ਐ ਕਹਿੰਦੇ ਨੇ।
ਪੱਖੇ ਦੋ ਲਾ ਦਾਂਗੇ ਅੱਗੂ, ਹੋਰ ਲਾ ਦਾਂਗੇ
ਜੀ।
ਇਸ ਤੋਂ ਬਾਅਦ ਵੀ
ਇਹਦੇ ਮੂਹਰੇ ਪੱਖਾ
ਕਰ ਦਾਂਗੇ, ਚੱਲ ਇਹ ਵੀ ਕਰ ਦਾਂਗੇ ਤੇਰਾ ਮਨ, ਠੀਕ ਹੈ। ਪੈਂਹਠ ਸੌ ਰੁਪਏ ਹੋ ਗਏ ਜੀ।
ਚਲੋ।
ਤਿੰਨ ਪੱਖੇ ਹੋ ਗਏ ਜੀ ਹੁਣ।
ਹੁਣ ਤਿੰਨ ਪੱਖੇ ਨੇ ਜੀ ਇਹਨੂੰ, ਪੱਖੇ ਤੇ ਪੱਖਾ ਲੱਗੂਗਾ ਤੇ
ਪੱਖੇ ਦੇ ਪੱਖਾ ਤਿੰਨ ਹੋ ਗਏ।
ਚੱਲ ਪੰਜ ਕੇ ਦੇ ਲੈ।
ਪੰਜ ਰੁਪਏ ਜੀ, ਦਸ ਜੀ, ਪੰਦਰਾਂ ਜੀ, ਵੀਹ ਜੀ, ਛਿਆਹਠ ਸੌ ਜੀ, ਪੰਜ ਜੀ, ਪੰਜਾਹ ਜੀ, ਪਚਵੰਜਾ ਜੀ, ਸੱਠ ਜੀ, ਪੈਂਹਠ ਜੀ, ਸੱਤਰ ਜੀ, ਪਚੱਤਰ ਜੀ, ਅੱਸੀ ਜੀ, ਪਚਾਸੀ, ਪਚਾਸੀ ਜੀ, ਪਚਾਸੀ ਰੁਪਏ।
ਪੰਦਰਾਂ। ਛਿਆਹਠ ਸੌ ਕੇ ਦੇ ਲੈ। ਪੰਜਾਹ ਕੇ ਦੇ ਲੈ। ਸੱਠ। ਸੱਤਰ। ਚੱਲ ਦੇ ਦੇ।
ਕਿੰਨੇ ਪੱਖੇ ਨੇ? ਛਿਆਹਠ ਪਚਾਸੀ ਜੀ।
ਦੇ ਦੇ ਭਾਈ ਨੂੰ।
ਛਿਆਹਠ ਪਚਾਸੀ ਰੁਪਏ ਸੀ।
ਇਹ ਲੱਗੀ ਆ ਛਿਆਹਠ ਸੌ ਪਚਾਸੀ ਰੁਪਈਆ ਨੂੰ, ਪਰ ਕਹਿੰਦੇ ਥੋੜਾ ਜਿਹਾ ਵੀ ਕੰਬਾਈਨ ਦੀ ਵਢਾਈ ਕਰਕੇ ਜਿਵੇਂ ਉਹ ਹੁੰਦਾ ਨਾ ਟੋਟਾ ਟੋਟਾ ਬਾਹਲਾ ਪੈ ਜਾਂਦਾ ਵਿੱਚ। ਹਾਂ, ਤਾਂ ਇਹ ਗੱਲ ਵੀ ਹੈਗੀ ਆ ਵੀ ਜਿਹੜੇ ਵੀਰ ਮੂੰਗੀ ਦੀ ਵਢਾਈ ਕਰਾਉਂਦੇ ਆ ਨਾ, ਉਹਨਾਂ ਨੂੰ ਮਸ਼ੀਨ ਵੀ ਦੇਖ ਲੈਣੀ ਚਾਹੀਦੀ ਆ ਵੀ ਮਸ਼ੀਨ ਦੀ ਵਢਾਈ ਕਿਵੇਂ ਹੋ ਰਹੀ ਆ। ਨਹੀਂ ਜਿਹੜੀ ਇਹੀ ਮੂੰਗੀ ਆ, ਇਹਦਾ ਅਠਾਹਠ ਸੌ ਤੋਂ ਲੈ ਕੇ ਸੱਤ ਹਜ਼ਾਰ ਰੁਪਏ ਤੱਕ ਰੇਟ ਲੱਗ ਜਾਂਦਾ, ਪਰ ਕਿਸੇ ਮਾੜੀ ਕੰਬਾਈਨ ਦੀ ਵਢਾਈ ਕਰਕੇ ਵਿੱਚ ਟੋਟਾ ਬਹੁਤ ਜ਼ਿਆਦਾ ਆ ਗਿਆ ਤੇ ਮੂੰਗੀ ਦੀ ਜਿਹੜੀ ਕੁਆਲਿਟੀ ਹੈਗੀ ਉਹ ਖਰਾਬ ਹੋ ਗਈ।
ਟੋਟਾ ਵਾਲਾ ਆ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ। ਲਓ ਜੀ ਮਿੱਤਰੋ, ਆ ਜਿਹੜੀ ਮੂੰਗੀ ਹੈ ਇਹਨੂੰ ਡਬਲ ਝਾਰ ਲੱਗਿਆ ਪਿਆ ਹੈਗਾ ਤੇ ਟੁੱਟ ਟੁੱਟ ਜਮਾ ਤੁਸੀਂ ਐਂ ਦੇਖ ਲਓ ਵੀ ਨਾ ਮਾਤਰ ਹੀ ਹੈ।
ਉਹ ਮੈਂ ਕੀ ਕਿਹਾ?
ਇਹਦਾ ਦੇਖਦੇ ਆਪਾਂ ਵੀ ਰੇਟ ਆ ਜਿਹੜਾ ਕੀ ਲੱਗਦਾ ਹੈਗਾ।
ਉਹ ਆ ਜਾ ਹੁਣ, ਗੱਲਾਂ ਬਾਅਦ ਚ ਕਰ ਲਈ।
ਸਹੀ ਗੱਲ ਆ।
ਪੈਂਹਠ ਸੌ ਬੋਲ ਯਾਰ।
ਪੈਂਹਠ ਸੌ ਜੀ।
ਲਓ ਵੀ ਇਹਦੀ ਬੋਲੀ ਸ਼ੁਰੂ ਹੋਈ ਆ ਪੈਂਹਠ ਸੌ ਰੁਪਏ ਤੋਂ।
ਸਤਾਹਠ ਸੌ ਜੀ।
ਸਤਾਹਠ ਸੌ।
ਸਤਾਹਠ ਸੌ।
ਲਓ ਵੀ ਪੈਂਹਠ ਸੌ ਤੋਂ ਸਿੱਧੀ ਸਤਾਹਠ ਸੌ ਤੇ।
ਲਓ ਵੀ ਕਹਿੰਦੇ ਢੇਰੀ ਖੋਲੋ, ਇਹਦਾ ਦੇਖਦੇ ਆ ਰੇਟ ਆਪਾਂ ਕਿੱਥੇ ਤੱਕ ਜਾਂਦਾ। ਦੂਜੀਆਂ ਸਾਰੀਆਂ ਢੇਰੀਆਂ ਬਿਨਾਂ ਝਾਰ ਲੱਗੇ ਤੁਸੀਂ, ਇਹਨੂੰ ਝਾਰ ਝੂਰ ਲੱਗਿਆ ਹੋਇਆ। ਵੀ ਸਤਾਹਠ ਸੌ ਤੇ ਪਹੁੰਚ ਗਿਆ ਦਾ ਰੇਟ। ਇਹ ਹੈਗੀ ਪੈਂਤੀ ਨੰਬਰ ਦੁਕਾਨ ਤੇ।
ਕੀ ਗੱਲ ਹੋ ਗਈ?
ਸਤਾਹਠ ਸੌ।
ਕੋਈ ਤਾਂ ਗੱਲ ਹੋਊਗੀ
ਨਾ, ਗੱਲ ਤਾਂ ਕੀ ਹੋਣੀ ਹੈ, ਆਪਸੀ ਉਹ ਹੈ।
ਯਾਰ, ਇੱਕ ਨੰਬਰ ਮਾਲ ਆ ਯਾਰ।
ਇਹਦਾ ਮਾਲ ਤੁਹਾਡੇ ਸਾਹਮਣੇ ਇੱਕ ਨੰਬਰ ਮਾਲ ਹੈ, ਕੋਈ ਕਮੀ ਹੈ ਦੱਸ ਦਿਓ ਮੈਨੂੰ। ਆਹ
ਜੋ ਵੀ ਇਹਨੂੰ ਪੱਟ ਕੇ ਦੇਖਦੇ ਆ।
ਪੱਖਾ ਲੱਗੂਗਾ ਬਈ, ਐ ਦੱਸ ਦੇ।
ਐ ਨਹੀਂ ਲੱਗ ਗਿਆ, ਰੱਖੋ ਤੇਰੇ ਕਿਵੇਂ ਲੱਗ ਗਿਆ ਪੱਖਾ?
ਇਹ ਦੇਖੋ ਜੀ ਬਾਬੂ ਜੀ, ਅਗਲੇ ਦੀ ਸਤਾਹਠ ਸੌ ਦੀ ਬੋਲੀ ਅਗਲੇ ਦੀ ਹੈ।
ਕੀ ਗੱਲ ਆ? ਕਹਿੰਦੇ ਵੀ ਆਹ ਪੱਖਾ ਪੁੱਖਾ ਲੱਗ ਕੇ ਇਹਨੂੰ ਉਹ ਹੋਇਆ ਪਿਆਗਾ।
ਨਾ ਨਾ, ਪੱਖਾ ਇਹਨੂੰ ਲੱਗੂਗਾ, ਅਸੀਂ ਦੇਖ ਲਿਆ, ਸਾਰਾ ਕੁਝ ਦੇਖ ਲਿਆ, ਇਹਨੂੰ ਪੱਖਾ ਲੱਗੂਗਾ।
ਚਲੋ ਇਹਦੀ ਬੋਲੀ ਐ ਜੀ ਦੀ ਸਤਾਹਠ ਸੌ ਦੀ।
ਓਏ ਗੱਲ ਮੈਂ ਉਹੀ ਗੱਲ ਕਹਿ ਰਿਹਾ।
ਸਾਨੂੰ ਛੁੱਟ ਕੇ ਅਸੀਂ ਪੱਖਾ ਲਵਾਵਾਂਗੇ, ਤੂੰ ਆਪਦਾ ਹੀ ਭਰਾ
ਆ ਫਿਰ ਰੇਟ ਬੋਲੇਗਾ ਫੇਰ ਯਾਰ, ਤੂੰ ਦੱਸ
ਦੇ ਤਾਂ ਪੰਜ ਲਾਵਾਂਗੇ, ਪੰਜ ਦੀ ਬੋਲੀ ਯਾਰ, ਇਹਦਾ ਅਸੀਂ ਹਰੇਕ ਨੂੰ ਮੰਡੀ ਸਾਰੀ ਆਈ ਉਹਦੇ ਨੂੰ ਪੱਖਾ ਹੀ ਲਾ।
ਆ ਤਲੰਨਾ ਵਾਲੀਆਂ ਗੱਲਾਂ ਕਰਦਾ ਤੂੰ।
ਅਗਲੇ ਦੀ ਸਤਾਹਠ ਸੌ ਦੀ ਬੋਲੀ ਹੈ, ਤੂੰ ਉਹਦਾ ਸੌ ਪੰਜਾਹ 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 ਮੇਰਾ ਪੱਖਾ ਲਾ ਦੇ ਭਾਈ।
ਸੌ ਪੰਜਾਹ ਕਿਉਂ, ਪੰਜ ਦੀ ਬੋਲੀ?
ਪੰਜ ਨਾਲ ਪੱਖਾ ਲੱਗੂ।
ਪੰਜ ਨਾਲ ਪੱਖਾ ਥੋੜੀ ਲੱਗੂ।
ਬੋਲੀ ਸਤਾਹਠ ਸੌ ਪੱਚੀ ਰੁਪਏ ਦੀ ਬੋਲੀ ਸਾਡੀ ਆ, ਪੱਖਾ ਲਾਓ ਜੀ।
ਅਗਲੇ ਨੂੰ ਪੁੱਛੋ ਵੀ ਸਤਾਹਠ ਸੌ ਪੱਚੀ ਪੱਖਾ ਲਾਏਗਾ, ਜਿਹੜੀ ਗੱਲ ਹੈ।
ਲੱਗੂਗਾ ਇਹ
ਹਾਂ, ਗੱਲ ਉਹ ਮੁੱਕੀ ਨਾ ਅਗਲੇ ਦੀ।
ਕਾਲੇ ਅਸੀਂ ਗਾਹਾਂ ਗੰਦ ਪਾਵਾਂਗੇ, ਫਿਰ ਗੰਦ ਪਾਵਾਂਗੇ ਅਸੀਂ ਗਾਹਾਂ।
ਪੰਦਰਾਂ ਜੀ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਤਾਹਠ, ਪੰਤਾਲੀ, ਸੱਤਰ, ਸੱਤਰ ਹੋ ਗਿਆ ਜੀ, ਸੱਤਰ ਰੁਪਏ।
ਸਤਾਹਠ ਸੱਤਰ। ਤੇਰਾ ਇੰਨੀ ਸਾਫ਼ ਢੇਰੀ ਆ, ਇਹਦਾ ਪਤੰਦਰੋਂ ਹੀ ਵਧੀਆ ਉਸ ਤੋਂ।
ਮਾਰਦੇ ਕਿ ਬੋਲੀ ਬੋਲਣੀ ਆ ਆਪਣੇ ਪਾਸ ਹੋਈ ਠੀਕ ਹੈ, ਨਹੀਂ ਪਾਸ ਹੋਈ
ਸੱਤਰ ਰੁਪਏ। ਹਾਂ, ਲਿਓ ਜੀ। ਸਤਾਹਠ ਸੱਤਰ ਸੱਠ ਨਹੀਂ ਬੋਲੇ ਜੀ, ਸੱਠ ਨਹੀਂ ਬੋਲੇ, ਸੱਠ ਲਿਓ ਜੀ, ਲਿਓ।
ਆਈ ਚਲੋ ਕਰਦੀ ਲੱਗੇ ਸਤਾਹਠ ਸੌ ਸੱਤਰ ਲੱਗਦੀ ਹੈ।
ਪਚੱਤਰ ਹੋ ਗਈ।
ਤੂੰ ਅਠਾਹਠ ਸੌ ਦੇ ਯਾਰ।
ਅੱਠ ਸੌ ਜੀ।
ਅੱਠ ਸੌ ਲੱਗੇ ਦੇ।
ਅਠਾਹਠ ਸੌ ਰੁਪਏ ਲੱਗੀ ਆ, ਜਮਾ ਸਾਫ਼ ਹੋਈ ਹੋਈ।
ਆ ਰਹਿ ਗਈ, ਆ ਰਹਿ ਗਈ ਬਾਬੂ ਜੀ।
ਆਦੀ ਚੱਕ ਲੈਂਗੇ ਜੀ।